ਬੱਚੇ ਨੂੰ ਇਦਾਂ ਕਹਿਣ ਨਾ ਵੀ ਆ ਤੇਰੇ ਨਿਆਣੇ ਦੀ ਬਾਂਹ ਲੱਗੇ ਆ ਵੱਢਣ ਤੇਰੇ ਸਾਹਮਣੇ, ਅੱਜ ਵੀ ਤੁਸੀਂ ਸਿੰਘੋ ਐ ਕਹੋਗੇ ਵੀ ਮੇਰੀ ਵੱਢ ਲੈ ਬਾਂਹ, ਮੈਂ ਬੱਚੇ ਦੀ ਨਹੀਂ ਵੱਢਣ ਦੇਣੀ। ਇਦਾਂ ਹੀ ਕਹੋਗੇ ਤੁਸੀਂ। ਇਦਾਂ ਹੀ ਸੀ ਸਿੱਖੀ ਨਾਲ ਪਿਆਰ। ਇਹ ਲੌਜਿਕ ਲਾਈਫ ਵਿੱਚ ਲੱਗ ਜੇਗਾ ਜਦੋਂ, ਜਿਹੜਾ ਲੌਜਿਕ ਸਾਡੀ ਜ਼ਿੰਦਗੀ 'ਚ ਲੱਗਦਾ ਹੈ, ਇਹੀ ਲੌਜਿਕ ਇਧਰਲੇ ਪਾਸੇ ਲਾ ਲਓ। ਜਦੋਂ ਕਹਿੰਦੇ ਸਿਧਾਂਤ ਨੂੰ ਤੋੜਨਾ ਹੈ, ਜਦੋਂ ਕਹਿੰਦੇ ਸਿਧਾਂਤ ਨੂੰ ਕੱਟਣਾ ਹੈ, ਤੇ ਉਹ ਕਹਿੰਦੇ ਸੀ ਸਾਡੀ ਵੀ ਬਾਂਹ ਕੱਟ ਲਓ, ਸਾਡਾ ਸਿਧਾਂਤ ਨਾ ਕੱਟਿਓ। ਆਖੋ ਸਤਨਾਮ ਐਦਾਂ ਕਹਿੰਦੇ ਸੀ।
ਸ੍ਰੀ ਵਾਹਿਗੁਰੂ।
ਜਿਵੇਂ ਤੁਸੀਂ ਪਿਆਰ ਆਪਣੇ ਪੁੱਤ ਨੂੰ ਕਰਦੇ ਹੋ, ਪੁੱਤ ਨੂੰ ਕੱਟਣਾ ਹੈ, ਕਹਿੰਦੇ ਪੁੱਤ ਨੂੰ ਨਾ ਕੱਟਿਓ, ਮੈਨੂੰ ਕੱਟ ਲਓ। ਇਦਾਂ ਹੀ ਉਹ ਕਹਿੰਦੇ ਸੀ ਸਿੱਖੀ ਨਾ ਕੱਟਿਓ, ਸਿੱਖੀ ਦੀ ਜੜ ਨਾ ਛੇੜਿਓ, ਸਿੱਖੀ ਦੀ ਨੀਂਹ ਵਿੱਚ ਵੇਖਿਓ ਕਿਤੇ, ਸਾਨੂੰ ਹੀ ਰੰਬੀ ਫੇਰ ਲਓ ਜਿਹੜੀ ਫੇਰਨੀ ਹੈ, ਆ ਸਾਰਾ ਗਾਂ ਸਾਡੀਆਂ ਵੱਢ ਦਿਓ, ਪਰ ਸਿੱਖੀ ਜਿਉਂਦੀ ਰਹਿਣੀ ਚਾਹੀਦੀ ਹੈ। ਤੇ ਜਦੋਂ ਸਿੱਖ ਕੁਰਬਾਨ ਹੋ ਜਾਂਦਾ ਹੈ, ਸਿੱਖੀ ਜਿਉਂਦੀ ਕਰ ਜਾਂਦਾ। ਜਿਵੇਂ ਮਾਂ ਜਵਾਨੀ ਕੋ ਖਤਮ ਕਰ ਲੈਂਦੀ ਆਪਣੀ ਤੇ ਨਿਆਣਾ ਪਲ ਜਾਂਦਾ, ਘੋਲ ਘੋਲ ਕੇ ਆਪਣਾ ਆਪ, ਆਪਣੀ ਚਰਬੀ, ਆਪਣਾ ਖੂਨ ਘੋਲ ਘੋਲ ਕੇ ਨਿਆਣੇ ਨੂੰ ਜਿਉਂਦਾ ਕਰ ਦਿੰਦੀ ਹੈ, ਆਪ ਬੁੱਢੀ ਹੋਣ ਲੱਗ ਜਾਂਦੀ ਹੈ, ਆਪ ਬੁੱਢੀ ਹੋਣ ਲੱਗ ਜਾਂਦੀ ਹੈ। ਜਿੱਦਣ ਜ਼ਿੰਮੇਵਾਰੀਆਂ ਪਈਆਂ ਉਦਣ ਕੀ ਕਰੇਗਾ? ਰੋਜ਼ ਸੋਚਦਾ ਮੈਂ ਵੀ। ਤਾਂ ਕਰਕੇ ਮੇਰੀ ਬੇਨਤੀ ਹੈ ਵੀ ਹਰ ਸਿੱਖ ਜਿੱਦਣ ਸਿੱਖ ਬਣਦਾ ਹੈ, ਉਹ ਮੰਨ ਕੇ ਚੱਲੇ ਕਿ ਅੱਜ ਬੜੀ ਵੱਡੀ ਜ਼ਿੰਮੇਵਾਰੀ ਮੈਂ ਲੈਣ ਚੱਲਿਆ, ਇਹ ਚੇਤਾ ਰੱਖਿਓ। ਸੋ ਜਦੋਂ ਚਲੋ ਹੁਣ ਗੱਲ ਇੱਥੇ ਤੱਕ ਆਪਾਂ ਪਕੜ ਲਈ, ਹੁਣ ਅੱਗੇ ਆਪਾਂ ਗੱਲ ਕਰਦੇ ਆਂ। ਇਹ ਜਦੋਂ ਪ੍ਰੀਤ ਪੈ ਜਾਏ, ਮੂੰਹ ਲਾਲਨ ਸਿਉ ਬੋਲ ਕੇ ਪੜ੍ਹ ਲਿਓ।
ਮੂ ਲਾਲਨ ਸਿਉ ਪ੍ਰੀਤ ਬਨੀ, ਤੋਰੀ ਨਾ ਟੂਟੈ ਛੋਰੀ ਨਾ ਛੂਟੈ, ਐਸੀ ਮਾਧੋ ਖਿੰਚ ਤਨੀ।
ਇਹ ਐਸੀ ਪ੍ਰੀਤ ਹੈ ਜਿਹੜੀ ਤੋੜਿਆਂ ਤੇ ਟੁੱਟਦੀ ਨਹੀਂ ਤੇ ਛਡਾਇਆਂ ਤੇ ਛੁੱਟਦੀ। ਇਹ ਐਸੀ ਪ੍ਰੀਤ ਹੈ। ਬਸ ਧਿਆਨ ਨਾਲ ਇਸ ਗੱਲ ਨੂੰ ਸੁਣੋ, ਕਿਉਂਕਿ ਜਦੋਂ ਵੇਖੋ ਜਿਹੜਾ ਲੌਜਿਕ ਸਾਡੀ, ਅੱਜ ਮੈਂ ਤੁਹਾਡੀ ਹੁਣ ਇੱਥੇ ਇੱਥੇ ਆਪਾਂ ਇੱਕ ਟੀਚਰ ਬੁਲਾਈਏ, ਵੀਜ਼ੇ ਆ ਲੱਗਣ ਵਾਲਾ ਬੁਲਾਈਏ, ਤੁਹਾਨੂੰ ਦੱਸਣ ਲੱਗ ਜੇ ਨਾ ਤੁਹਾਡੇ ਬੱਚਿਆਂ ਦੇ ਵੀਜ਼ੇ ਇਦਾਂ ਇਦਾਂ ਲੱਗਣਗੇ, ਆ ਆ ਪੜ੍ਹਾਈਆਂ ਕਰਾਇਓ। ਜਿੰਨੇ ਤੁਸੀਂ ਬੱਚਿਆਂ ਵਾਲੇ ਹੋ ਨਾ, ਤੁਸੀਂ ਇੱਕ ਮਿੰਟ ਵੀ ਧਿਆਨ ਨਹੀਂ ਹਟਾਓਗੇ ਉਹਦੀਆਂ ਗੱਲਾਂ 'ਚ।
ਕਿਉਂਕਿ ਤੁਹਾਡੇ ਬੱਚੇ ਦੇ ਫਿਊਚਰ ਦੀ ਗੱਲ ਚੱਲਦੀ ਹੁੰਦੀ ਹੈ। ਉਦੋਂ ਐ ਨਹੀਂ ਕਹਿਣਾ ਪੈਣਾ ਵੀ ਵਾਸੀਆਂ ਨਾ ਲਓ, ਐ ਨਹੀਂ ਕਹਿਣਾ ਪੈਣਾ ਵੀ ਸਿੱਧੇ ਹੋ ਕੇ ਬੈਠੋ, ਐਦਾਂ ਨਹੀਂ ਕਹਿਣਾ ਪੈਣਾ। ਜਦੋਂ ਤੁਸੀਂ ਆਪਣੇ ਬੱਚੇ ਦੇ ਵੀਜ਼ੇ ਦੀ ਗੱਲ ਕਰਨ ਕਿਸੇ ਦਫ਼ਤਰ ਜਾਂਦੇ ਹੋ ਨਾ, ਏਜੰਟ ਦੇ ਕੋਲ, ਜਿਨ੍ਹਾਂ ਨੇ ਨਿਆਣੇ ਦਾ ਵੀਜ਼ਾ ਲਵਾਉਣਾ ਹੈ, ਐਦਾਂ ਬੈਠਾ ਹੁੰਨਾ ਹੈ ਬਸ ਐਂ ਭਾਵੇਂ ਸਾਰੀ ਰਾਤ ਨਾ ਸੁੱਤਾ ਹੋਵੇਂ, ਇੱਕ ਇੱਕ ਗੱਲ ਧਿਆਨ ਨਾਲ ਵੀ ਸੁਣਦਾ, ਮਿਸ ਨਹੀਂ ਕਰਦਾ। ਕਿਉਂ? ਤੇਰੇ ਪੁੱਤ ਦੀ ਗੱਲ ਚੱਲਦੀ, ਮਿਸ ਨਹੀਂ ਬੰਦਾ ਕਰਦਾ। ਇੱਥੇ ਮੇਰੇ ਵਰਗਾ ਅੱਧਾ ਦੀਵਾਨ ਤੇ ਇਹੀ ਕਹਿੰਦਾ ਲੰਘਾ ਦਿੰਦਾ, ਕਾਇਮ ਹੋ ਕੇ ਬੈਠੋ, ਉਹ ਸੁਸਤੀ ਨਾ ਪਾਓ। ਉਹ ਕਿਉਂ? ਅਜੇ ਰਿਸ਼ਤਾ ਨਹੀਂ ਬਣਿਆ। ਜਦੋਂ ਸਾਡਾ ਪਿਆਰ ਪੈ ਜਾਂਦਾ ਫਿਰ ਉਹੀ ਲੌਜਿਕ ਸਾਡਾ ਇੱਥੇ ਲੱਗਦਾ ਹੈ, ਫਿਰ ਇੰਟਰਸਟ ਬਣ ਜਾਂਦਾ। ਜਿੱਥੇ ਪਿਆਰ ਹੈ ਉੱਥੇ ਇੰਟਰਸਟ ਹੈ। ਕਹਿਣਾ ਨਹੀਂ ਪੈਂਦਾ ਵੀ ਇੰਟਰਸਟ ਬਣਾਓ, ਆਪੇ ਹੀ ਬਣ ਜਾਂਦਾ ਹੈ। ਹਰ ਗੱਲ ਹੀ ਵਧੀਆ ਲੱਗਣ ਲੱਗ ਜਾਂਦੀ। ਬੰਦੇ ਦਾ ਇੰਟਰਸਟ ਹੀ ਇੱਧਰਲੇ ਪਾਸੇ ਹੈ, ਫਿਰ ਫਿਰ ਉਹਨੂੰ ਕਹਿਣਾ ਨਹੀਂ ਪੈਂਦਾ ਵੀ ਧਿਆਨ ਇਕਾਗਰ ਕਰੋ, ਧਿਆਨ ਹਿਲਾਓ ਨਾ, ਆਪੇ ਹੀ ਲੱਗ ਜਾਂਦਾ ਫਿਰ। ਬਸ ਹੁਣ ਧਿਆਨ ਨਾਲ ਕਿਰਪਾ ਕਰਕੇ ਪਕੜਿਓ ਵੀ ਸਤਿਗੁਰ ਜੀ ਦੇ ਨਾਲ ਸਾਡਾ ਪਿਆਰ ਪਵੇ। ਤੇ ਪਿਆਰ ਕਿਵੇਂ ਪੈਂਦਾ ਜੀ? ਤਿਨ ਨੇਹ ਲੱਗਾ ਰੱਬ ਸੇਤੀ ਦੇਖਣੇ ਵਿਚਾਰ। ਗੁਰਬਾਣੀ ਦੀ ਵਿਚਾਰ ਸੁਣੀਏ ਥੋੜੀ ਥੋੜੀ ਕਰਕੇ, ਫਿਰ ਇਦਾਂ ਹੀ ਪਿਆਰ ਪੈਂਦਾ। ਆ ਜ਼ਿੰਮੇਵਾਰੀਆਂ ਦੀਆਂ ਗੱਲਾਂ ਸੁਣ ਸੁਣ ਕੇ ਜ਼ਿੰਮੇਵਾਰ ਬਣਾਂਗੇ ਆਪਾਂ ਇੱਕ ਦਿਨ। ਸੁਣਦੇ ਜਾਈਏ ਸੁਣਦੇ ਜਾਈਏ, ਕਦੇ ਨਾ ਕਦੇ ਉਹ ਜ਼ਿੰਮੇਵਾਰੀ ਨੂੰ ਸਮਝਾਂਗੇ ਆਪਾਂ ਜ਼ਰੂਰ, ਮਿਹਰ ਹੋ ਸਕਦੀ ਹੈ। ਸੋ ਸਤਿਗੁਰੂ ਕਿਰਪਾ ਕਰਨ। ਅਸਲ ਵਿੱਚ ਨਾ ਜੋ ਗੁਰੂ ਜੀ ਸਮਝਾਉਣਾ ਚਾਹੁੰਦੇ ਸੀ ਉਹ ਗੱਲ ਪਕੜ 'ਚ ਨਹੀਂ ਆਈ। ਅਸਲ ਵਿੱਚ ਨਾ ਕੱਲ ਪੜ੍ਹਦੇ ਸੀ, ਜੇ ਲਾਈਨਾਂ ਤੁਹਾਡੇ ਯਾਦ ਨੇ, ਉਹ ਸਫਰੀ ਦੀਆਂ ਲਾਈਨਾਂ ਸੀ, ਇੱਥੇ ਕੁ ਪੜ੍ਹੋ ਵੀ ਰਬਾਬ ਕਹਿੰਦੀ ਕੀ ਸੀ, ਸਾਡੇ ਸਮਝ 'ਚ ਨਹੀਂ ਆਈ। ਗੁਰੂ ਨਾਨਕ ਸਾਹਿਬ ਦੀ ਜਿਹੜੀ ਰਬਾਬ ਸੀ ਉਹ ਕਹਿੰਦੀ ਕੀ ਸੀ, ਉਹ ਗੱਲ ਸਾਡੇ ਪਕੜ 'ਚ ਨਹੀਂ ਆਈ। ਵੀ ਸਤਿਗੁਰੂ ਜੀ ਅਸਲ ਵਿੱਚ ਸਾਨੂੰ ਸਮਝਾਉਂਦੇ ਕੀ ਹੈ, ਸਾਡੇ ਗੁਰੂ ਜੀ ਸਾਨੂੰ ਕਹਿਣਾ ਕੀ ਚਾਹੁੰਦੇ ਹੈ, ਉਹ ਸਾਡੇ ਗੱਲ ਪਕੜ 'ਚ ਨਹੀਂ ਆਉਂਦੀ। ਆ ਵੇਖਿਓ ਜਰਾ ਜਿਸ ਜੇ ਗੱਲ ਪਕੜ 'ਚ ਆਵੇ।
ਤੈਨੂੰ ਮਿੱਠਾ ਮਿੱਠਾ ਲੱਗੇ ਸੰਸਾਰ।
ਸੰਸਾਰ ਮਤਲਬ ਮਟੀਰੀਅਲ, ਜਿਹਨੂੰ ਮਾਇਆ ਕਹਿੰਦੇ ਆ।
ਤੈਨੂੰ ਮਿੱਠਾ ਮਿੱਠਾ ਲੱਗੇ ਸੰਸਾਰ, ਰਬਾਬ ਦੀ ਤੂੰ ਤਾਰ ਨਾ ਸੁਣੀ।
ਪਰ ਲੱਗਦਾ ਹੀ ਤਾਂ ਮਿੱਠਾ ਮਿੱਠਾ। ਇੱਧਰ ਫਸ ਗਈ ਸੁਰਤ, ਇੱਧਰ ਫਸ ਗਈ। ਅਸਲ ਕੀ ਸੀ? ਮਾਂ ਬਣਨਾ, ਤੇ ਸੁਰਤ ਕਿੱਥੇ ਫਸ ਗਈ? ਤੇ ਮੈਂ ਨਾ ਗਲਾਂ, ਮੈਂ ਨਹੀਂ ਗਲਣਾ, ਮੈਂ ਨਹੀਂ ਇੱਧਰ ਪੈਣਾ। ਅਸਲ 'ਚ ਪੂਰਤੀ ਹੋਈ ਉਸ ਗੱਲ 'ਚ ਹੋਣੀ, ਸਿਰ ਭੁਲੇਖਾ ਪੈ ਗਿਆ। ਰਿਦਮ ਬਣਾਓ ਨਾਲ।
ਤੈਨੂੰ ਮਿੱਠਾ ਮਿੱਠਾ ਲੱਗੇ ਸੰਸਾਰ, ਰਬਾਬ ਦੀ ਤੂੰ ਤਾਰ ਨਾ ਸੁਣੀ। ਮਿੱਠਾ ਮਿੱਠਾ ਲੱਗੇ ਸੰਸਾਰ, ਰਬਾਬ ਦੀ ਤੂੰ ਤਾਰ ਨਾ ਸੁਣੀ।
ਪੜੋ। ਤੈਨੂੰ ਮਿੱਠਾ ਮਿੱਠਾ ਗੱਜ ਕੇ ਮਿੱਠਾ ਮਿੱਠਾ ਰਬਾਬ ਦੀ ਤੂੰ ਤਾਰ ਨਾ ਸੁਣੀ।
ਤੇਰੇ ਨੈਣਾਂ ਵਿੱਚ ਝੂਠੀ ਮੂਠੀ ਤਾਰ, ਤੇਰੇ ਨੈਣਾਂ ਵਿੱਚ ਝੂਠੀ ਮੂਠੀ ਤਾਰ, ਰਬਾਬ ਦੀ ਤੂੰ ਤਾਰ ਨਾ ਸੁਣੀ।
ਪੜੋ। ਤੈਨੂੰ ਮਿੱਠਾ ਮਿੱਠਾ ਰਬਾਬ ਦੀ ਤੂੰ ਤਾਰ ਨਾ ਸੁਣੀ।
ਰੱਬੀ ਨੂਰ ਏਕੋ ਨਨਕਾਣੇ ਵਿੱਚ ਆਇਆ ਏ।